ਸਰ, ਜਿਹੜੀ ਪਿਛਲੀ ਬਾਈ ਇਲੈਕਸ਼ਨਸ ਰਹੀਆਂ, ਹੋਰ ਇਲੈਕਸ਼ਨ ਰਹੀਆਂ ਵਾ, ਬਾਈ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤੇ ਕੰਪੀਟੀਸ਼ਨ ਕਾਂਗਰਸ ਵਰਸਸ ਆਪ ਦੇਖਣ 'ਚ ਮਿਲਦਾ ਸੀਗਾ, ਪਰ ਹੁਣ ਇੱਕ ਵਾਰੀ ਫੇਰ ਤੋਂ ਅਕਾਲੀ ਦਲ ਕੰਪੀਟੀਸ਼ਨ 'ਚ ਨਜ਼ਰ ਆ ਰਿਹਾ।
ਉਹ ਤਾਂ ਅਕਾਲੀ ਕਾਂਗਰਸ ਨਾਲ ਕੰਪੀਟੀਸ਼ਨ ਚ ਹੋਊਗਾ ਨਾ, ਸਾਡੇ ਨਾਲ ਤਾਂ ਨਹੀਂ ਸੀਗਾ। ਸੋ ਇਸ ਕਰਕੇ ਦੂਜੇ ਨੰਬਰ ਦੀ ਲੜਾਈ ਹੈ ਕਾਂਗਰਸ ਦੀ, ਅਕਾਲੀ ਦਲ ਦੀ ਜਾਂ ਕਿਤੇ ਕਿਤੇ ਬੀਜੇਪੀ ਦੀ। ਸੋ ਇਸ ਕਰਕੇ ਪਹਿਲੇ ਨੰਬਰ ਤੇ ਤਾਂ ਜੇ ਸਾਰੀਆਂ ਸੀਟਾਂ ਦੀ ਤੁਸੀਂ ਗੱਲ ਕਰ ਲਈਏ ਤੇ ਉਹਨਾਂ ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਸੀ, ਹੈ ਤੇ ਪ੍ਰਮਾਤਮਾ ਔਰ ਲੋਕਾਂ ਨੇ ਚਾਹੀਏ ਤਾਂ ਸਤਾਈ ਦੇ ਵਿੱਚ ਵੀ ਰਹੂਗੀ।
ਕਿਉਂਕਿ ਸਰ, ਕਾਂਗਰਸ ਦਾ ਗ੍ਰਾਫ ਗਿਰਿਆ ਹੈਗਾ, ਚੌਥੇ ਤੇ ਕਾਂਗਰਸ ਪਾਰਟੀ ਆਈ ਹੈਗੀ। ਲੱਗਦਾ ਹੈ ਕਿ ਜਿਹੜੀ ਬਿਆਨਬਾਜ਼ੀ ਹੋਈ, ਚਾਹੇ ਦਲਿਤਾਂ ਨੂੰ ਲੈ ਕੇ ਬਿਆਨਬਾਜ਼ੀ ਹੈ, ਚਾਹੇ ਹੋਰ ਵੀਡੀਓਜ਼ ਵਾਇਰਲ ਹੋਈ, ਕਿਉਂਕਿ ਉਹਨਾਂ ਦੇ ਖੁਦ ਦੇ ਪ੍ਰਧਾਨ ਹੈ, ਉਹਨਾਂ ਵੱਲੋਂ ਇਹ ਚੀਜ਼ਾਂ ਕੀਤੀ, ਇੰਪੈਕਟ ਗਿਆ।
ਦੇਖੋ, ਜੋ ਪੋਲੀਟੀਕਲ ਲੀਡਰਸ਼ਿਪ ਹੁੰਦੀ ਹੈ ਨਾ ਜੀ, ਉਹਨਾਂ ਨੂੰ ਲੋਕ ਆਪਦਾ ਆਈਡਲ ਮੰਨਦੇ ਨੇ ਤੇ ਉਹਨਾਂ ਨੂੰ ਲੋਕ ਸੁਣਦੇ ਨੇ ਕਿ ਇਹ ਕੋਈ ਸ਼ਾਇਦ ਚੰਗੀ ਸਿਆਣੀ ਡਿਵੈਲਪਮੈਂਟ ਦੀ, ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਬਣਾਉਣ ਵਾਲੀ ਗੱਲ ਕਰਨਗੇ। ਪਰ ਜਦੋਂ ਤੁਸੀਂ ਇਹੋ ਜਿਹੀ ਬੇਸਿਰ ਪੈਰ ਦੀ ਬੇਤੁਕੀ ਗੱਲ ਕਹਿ ਦਿੰਦੇ ਹੋ ਕਿ ਜਿਹਦੇ ਨਾਲ ਕਦੇ ਦਲਿਤ ਭਾਈਚਾਰੇ ਦੇ ਭਾਵਨਾਵਾਂ ਨੂੰ ਸੱਟ ਲੱਗਦੀ ਹੈ।